ਦੇ ਦੁਸ਼ਮਣ ਆ। ਹੁਣ ਜਿਸ ਤਰ੍ਹਾਂ ਇੱਕ ਗੱਲ ਚੱਲੀ ਆ ਕਿ ਮੈਨੂੰ ਬਾਰਡਰ 'ਤੇ ਭੇਜੋ, ਅਮਿਤ ਅਰੋੜਾ ਕਹਿੰਦਾ ਵੀ ਮੈਂ ਉੱਥੇ ਬੰਬ ਬੰਨ੍ਹ ਕੇ ਮੈਨੂੰ ਭੇਜੋ ਤਾਂ ਮੈਂ ਪਾਕਿਸਤਾਨ ਦੇ ਵਿੱਚ ਤਬਾਹੀ ਮਚਾ ਦੂੰ। ਇਹਨੂੰ ਪੁੱਛਣੇ ਵਾਲਾ ਹੋਵੇ ਵੀ ਤੂੰ ਜੇ ਜਾਣਾ ਨਾ ਤਾਂ ਤੂੰ ਕਿਤੇ ਸ਼ਹੀਦ ਊਧਮ ਸਿੰਘ ਦੀ ਜੀਵਨੀ ਪੜ੍ਹ ਲਈ। ਉਹਨੇ ਕਿਸੇ ਨੂੰ ਇਹ ਨਹੀਂ ਸੀ ਕਿਹਾ ਵੀ ਮੈਨੂੰ ਰਿਵਾਲਵਰ ਦਿਓ ਤਾਂ ਮੈਂ ਜਾ ਕੇ ਜਨਰਲ ਡਾਇਰ ਦੇ ਮਾਰਨਾ। ਉਹ ਪਤਾ ਲੋਕਾਂ ਨੂੰ ਉਦੋਂ ਲੱਗਾ ਸੀ ਜਦੋਂ ਜਨਰਲ ਡਾਇਰ ਮਾਰ ਦਿੱਤਾ ਸੀ। ਅਤੇ ਇਸੇ ਹੀ ਤਰ੍ਹਾਂ ਜੇ ਅਸੀਂ ਗੱਲ ਕਰਦੇ ਹਾਂ ਨਾ, ਇੱਦਾਂ ਦੀਆਂ ਜਿਹੜੀਆਂ ਗਿੱਦੜ ਭਬਕੀਆਂ ਜਾਂ ਇੱਦਾਂ ਦੇ ਲੋਕ ਜਿਹੜੇ ਆ, ਇਹ ਸਰਕਾਰ ਦੇ ਪਾਲਿਓ ਆ, ਕਿਉਂਕਿ ਸਰਕਾਰ ਇਹਨਾਂ ਨੂੰ ਸਿ ਸਿਕਿਉਰਿਟੀ ਵੀ ਦਿੰਦੀ ਆ ਔਰ ਇਹਨਾਂ ਦੀ ਰੱਖਿਆ ਕਾਹਦੇ ਲਈ ਕਰਦੀ ਆ ਕਿ ਇਹਨਾਂ ਬੰਦਿਆਂ ਨੇ ਨਫ਼ਰਤ ਦੀ ਅੱਗ ਫੈਲਾਉਣੀ ਹੁੰਦੀ ਆ। ਅਤੇ ਜੇ ਅਸੀਂ ਕਹੀਏ ਕੀ ਇੱਦਾਂ ਦੇ ਬੰਦੇ ਦਾ ਕੀ ਸਾਰੇ ਹਿੰਦੂ ਸਾਥ ਦੇਣਗੇ? ਇਹ ਕਦੇ ਹੋ ਹੀ ਨਹੀਂ ਸਕਦਾ। ਇਹ ਸਾਡਾ ਸਾਰਾ ਭਾਈਚਾਰਾ ਖਰਾਬ ਕਰਨੇ ਦੀ ਗੱਲ ਆ। ਜੇ ਉੱਥੇ ਇੱਕ ਮੁਸਲਮਾਨ ਮੁੰਡੇ ਦੀ ਵੀ ਡੈਥ ਹੋਈ ਆ, ਹੋਰ ਵੀ ਹੋ ਸਕਦਾ ਹੋਈ ਹੋਵੇ, ਉਹਦਾ ਨਾਂ ਘੱਟ ਲੈਂਦੇ ਆ, ਬਾਕੀ ਹੋਰ ਲੈਂਦੇ ਆ। ਫਿਰ ਜੇ ਅਸੀਂ ਕਹੀਏ, ਇੱਕ ਔਰਤ ਬੋਲ ਰਹੀ ਸੀ ਕਿ ਮੇਰੇ ਘਰ ਵਾਲੇ ਨੂੰ ਮਾਰ ਕੇ ਉਹਨੇ ਕਿਹਾ ਵੀ ਜਾ ਮੋਦੀ ਨੂੰ ਜਾ ਕੇ ਦੱਸ ਦੇ। ਅਤੇ ਜੇ ਹੁਣ ਅਸੀਂ ਕਹੀਏ ਇੱਥੇ ਪਾਕਿਸਤਾਨ ਦਾ ਨਾਂ ਲੈ ਲੈ ਕੇ ਦੇਸ਼ ਦਾ ਗ੍ਰਹਿ ਮੰਤਰੀ ਜਾਂ ਦੇਸ਼ ਦਾ ਪ੍ਰਧਾਨ ਮੰਤਰੀ ਯੂਟਿਊਬ ਜਾਂ ਫੇਸਬੁੱਕ ਦੇ ਉੱਤੇ ਅੱਖਾਂ ਲਾਲ ਲਾਲ ਕਰਕੇ ਦਿਖਾਲੀ ਜਾਵੇ ਕਿ ਮੈਨੂੰ ਬਹੁਤ ਗੁੱਸਾ ਆਇਆ ਪਾਕਿਸਤਾਨ ਖਿਲਾਫ, ਪਾਕਿਸਤਾਨ ਦੀ ਕੀ ਗੱਲ ਕਰਨੀ ਆ ਤੁਸੀਂ? ਗੱਲ ਤਾਂ ਇਹ ਕਰੋ ਵੀ ਜਿਹੜਾ ਇਹੋ ਟੈਰੋਰਿਜ਼ਮ ਆ, ਇਹ ਫੈਲਾਇਆ ਕਿਹਨੇ ਆ? ਇਹ ਸਿਰਫ ਇਹਨਾਂ ਦਾ ਆ, ਆਪਣੇ ਸਵਾਰਥ ਲਈ ਆ। ਇਹ ਸਰਕਾਰ ਨੇ ਦੇਸ਼ ਲਈ ਲੋਕਾਂ ਦਾ ਸਿਰਫ ਵਿਨਾਸ਼ ਕੀਤਾ। ਜੇ ਅਸੀਂ ਕਹੀਏ ਵਿਕਾਸ ਹੋਇਆ ਹੋਊਗਾ ਤਾਂ ਅਡਾਨੀ ਦਾ, ਅੰਬਾਨੀ ਦਾ ਹੋਇਆ, ਹੋਰ ਕਿਸੇ ਦਾ ਵਿਕਾਸ ਨਹੀਂ ਹੋਇਆ। ਅਤੇ ਅਗਲੀ ਗੱਲ ਇਹ ਆ ਵੀ ਸਾਨੂੰ ਚਾਹੀਦਾ ਇਹ ਆ ਵੀ ਆਪਸ ਵਿੱਚ ਮਿਲ ਕੇ ਰਹੀਏ। ਇਹਨਾਂ ਇਸ ਤਰ੍ਹਾਂ ਦੀਆਂ ਤਾਕਤਾਂ ਤੋਂ, ਜਿਹੜੇ ਲੋਕ ਦੇਸ਼ ਦੇ ਵਿੱਚ ਨਫ਼ਰਤ ਫੈਲਾਉਂਦੇ ਆ, ਸਾਨੂੰ ਆਪਸ ਵਿੱਚ ਪਾੜਦੇ ਆ, ਉਹਨਾਂ ਤੋਂ ਸੁਚੇਤ ਰਹੀਏ, ਕਿਉਂਕਿ ਇਹਨਾਂ ਨੇ ਆਪਣੀ ਕਰਤੂਤ ਕਰਨੀ ਆ। ਅਤੇ ਅਗਲੀ ਗੱਲ ਇਹ ਆ ਵੀ ਸਰਕਾਰ ਆਪਣੇ ਸਵਾਰਥ ਲਈ ਗਲਤ ਆ ਅਤੇ ਵਿਕਿਆ ਮੀਡੀਆ ਜਿਹੜਾ ਹੈਗਾ, ਇਹਦੇ ਹੱਥ ਇੱਕ ਮਾਈਕ ਨਾ ਫੜਿਆ ਸਮਝੋ, ਇਹਨਾਂ ਦੇ ਹੱਥ ਇੱਕ ਤੀਲਾਂ ਦੀ ਡੱਬੀ ਆ ਵੀ ਇਹਨੀ ਅੱਗ ਲਾਉਣੀ ਲਾਉਣੀ ਆ, ਇਹਨੀ ਉਹ ਗੱਲਾਂ ਕਰਨੀਆਂ ਹੁੰਦੀਆਂ ਜਿਨ੍ਹਾਂ ਦਾ ਕੋਈ ਮਤਲਬ ਨਹੀਂ, ਜਿਨ੍ਹਾਂ ਦੇ ਵਿੱਚ ਕੋਈ ਸੱਚਾਈ ਨਹੀਂ। ਇਸ ਕਰਕੇ ਇਹਨਾਂ ਸਾਰੀਆਂ ਗੱਲਾਂ ਤੋਂ ਸੁਚੇਤ ਰਹਿਣ ਦੀ ਲੋੜ ਆ ਅਤੇ ਤੁਸੀਂ ਆਪਸੀ ਭਾਈਚਾਰਾ ਬਣਾ ਕੇ ਰੱਖੋ ਅਤੇ ਜਿਹੜੀਆਂ ਇੱਦਾਂ ਦੀਆਂ ਗੱਲਾਂ ਆ, ਇਹਨਾਂ ਲਈ ਇੰਨੇ ਸੁਚੇਤ ਹੋ ਜਾਓ ਕਿ ਇੱਦਾਂ ਦੀ ਘਟਨਾ ਕੋਈ ਅੱਗੇ ਤੋਂ ਨਾ ਵਾਪਰੇ।